ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਤੁਹਾਨੂੰ ਇੱਕ ਤਸਵੀਰ ਦਿਖਾ ਦਿੰਨੇ ਆ, ਪਰ ਜਨਾਬ, ਤੁਸੀਂ ਇੱਥੇ ਸੋਚ ਰਹੇ ਹੋਵੋਗੇ ਕਿ ਜਨਾਬ, ਅਸੀਂ ਤਾਂ ਇਹ ਤਸਵੀਰ ਬੀਤੇ ਇੱਕ ਹਫ਼ਤੇ ਤੋਂ ਦੇਖ ਦੇਖ ਕੇ ਪਾਗਲ ਹੋ ਗਏ ਹਾਂ। ਭਲਾ ਫੇਸਬੁੱਕ ਹੋਵੇ, ਇੰਸਟਾਗ੍ਰਾਮ ਹੋਵੇ ਜਾਂ ਫਿਰ WhatsApp ਹੋਵੇ, ਹਰ ਪਾਸੇ ਇਹ ਤਸਵੀਰ ਛਾਈ ਹੋਈ ਆ ਤੇ ਲੋਕਾਂ ਦੇ ਵੱਲੋਂ ਉਸ ਕਿਸਾਨ ਨੂੰ ਮੰਦਾ ਵੀ ਬੋਲਿਆ ਜਾ ਰਿਹਾ ਹੈ ਜਿਸ ਦੇ ਵੱਲੋਂ ਸੜਕ ਦੇ ਬਿਲਕੁਲ ਨਾਲ ਜਗ੍ਹਾ ਨਾ ਛੱਡ ਕੇ ਉੱਥੇ ਖੇਤੀ ਕੀਤੀ ਜਾ ਰਹੀ ਆ, ਤੇ ਲੋਕ ਵੱਖੋ ਵੱਖਰੀਆਂ ਭੱਦੀਆਂ ਟਿੱਪਣੀਆਂ ਵੀ ਉਸ ਕਿਸਾਨ ਨੂੰ ਲੈ ਕੇ ਕਰ ਰਹੇ ਨੇ, ਜਿਸ ਤਸਵੀਰ ਨੂੰ ਪੰਜਾਬ ਦੇ ਨਾਲ ਜੋੜ ਕੇ ਹੀ ਪੇਸ਼ ਕੀਤਾ ਜਾ ਰਿਹਾ ਹੈ। ਪਰ ਕੀ ਤੁਹਾਨੂੰ ਸੱਚਾਈ ਪਤਾ ਹੈ ਕਿ ਇਹ ਤਸਵੀਰ ਵਾਕਈ ਹੀ ਪੰਜਾਬ ਦੀ ਆ? ਤਾਂ ਤੁਹਾਨੂੰ ਦੱਸ ਦਿੰਨੇ ਆ, ਇਹ ਤਸਵੀਰ ਪੰਜਾਬ ਦੀ ਨਹੀਂ ਆ। ਤਾਂ ਚਲੋ ਫਿਰ ਇਹ ਤਸਵੀਰ ਦੇਸ਼ ਦੀ ਹੋਵੇਗੀ। ਜਨਾਬ, ਇਹ ਤਸਵੀਰ ਭਾਰਤ ਦੀ ਵੀ ਨਹੀਂ ਆ। ਤਾਂ ਫਿਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਜੇਕਰ ਇਹ ਤਸਵੀਰ ਨਾ ਤਾਂ ਪੰਜਾਬ ਦੀ ਆ, ਨਾ ਇਹ ਭਾਰਤ ਦੀ ਆ, ਤਾਂ ਫਿਰ ਇਹ ਤਸਵੀਰ ਕਿੱਥੋਂ ਦੀ ਆ? ਜਨਾਬ, ਇਹ ਤਸਵੀਰ ਨਹੀਂ, ਇਹ ਪੂਰੀ ਇੱਕ ਵੀਡੀਓ ਸੀ ਜੋ 16 ਮਾਰਚ 2025 ਨੂੰ ਫੇਸਬੁੱਕ ਦੇ ਉੱਪਰ ਅਪਲੋਡ ਕੀਤੀ ਗਈ ਸੀ ਤੇ ਉਹਦੇ ਵਿੱਚੋਂ ਇੱਕ ਸਕਰੀਨਸ਼ਾਟ ਜਾਂ ਇੱਕ ਤਸਵੀਰ ਲੈ ਕੇ ਹੁਣ ਪੰਜਾਬ ਦੇ ਵਿੱਚ ਵੱਡੀ ਪੱਧਰ ਤੇ ਵਾਇਰਲ ਕੀਤੀ ਜਾ ਰਹੀ ਆ। ਜਦੋਂ ਅਸੀਂ ਇਸ ਤਸਵੀਰ ਦੇ ਬਾਰੇ ਜਾਂਚ ਪੜਤਾਲ ਸ਼ੁਰੂ ਕੀਤੀ ਤਾਂ ਸਾਨੂੰ ਪਤਾ ਲੱਗਿਆ ਇਹ ਤਸਵੀਰ ਭਾਰਤ ਤੋਂ ਬਾਹਰ ਇੱਕ ਵੀਡੀਓ ਆ ਜੋ ਫੇਸਬੁੱਕ ਦੇ ਉੱਪਰ 16 ਮਾਰਚ 2025 ਨੂੰ 9:05 ਮਿੰਟਾਂ ਦੇ ਉੱਪਰ ਫੇਸਬੁੱਕ ਦੇ ਉੱਪਰ ਅਪਲੋਡ ਕੀਤੀ ਗਈ ਸੀ। ਇਹ ਤਸਵੀਰ ਸਰਬੀਆ ਦੇਸ਼ ਦੀ ਆ, ਯਾਨੀ ਕਿ ਇਹ ਪੂਰੀ ਵੀਡੀਓ ਸਰਬੀਆ ਦੇਸ਼ ਦੀ ਆ, ਉੱਥੋਂ ਹੀ ਇਹ ਵੀਡੀਓ ਅਪਲੋਡ ਕੀਤੀ ਗਈ ਸੀ। ਇਸ ਵੀਡੀਓ ਨੂੰ ਅਪਲੋਡ ਕਰਨ ਵਾਲਾ ਹੈਗਾ ਮਿਓਂਡਰਿੰਗ ਕਰਸਿਕ। ਇਸ ਇਨਸਾਨ ਦੇ ਵੱਲੋਂ ਇਸ ਵੀਡੀਓ ਨੂੰ ਅਪਲੋਡ ਕੀਤਾ ਗਿਆ ਸੀ। ਅੱਗੇ ਆਪਾਂ ਵਧਦੇ ਹਾਂ, ਤੁਹਾਨੂੰ ਪਹਿਲਾਂ ਇਹ ਪੂਰੀ ਵੀਡੀਓ ਸੁਣਾ ਦਿੰਨੇ ਆ ਜਿਸ ਦੀ ਤਸਵੀਰ ਇਸ ਸਮੇਂ ਸੋਸ਼ਲ ਮੀਡੀਆ ਦੇ ਉੱਪਰ ਬੜੀ ਵਾਇਰਲ ਹੋ ਰਹੀ ਆ।
Jak było pole orane, tak było orane, a bruzdę to się robiło pługiem.
Nie była bruzda, rób jak
Serbia ਮੱਧ ਅਤੇ ਦੱਖਣ ਪੂਰਬੀ ਯੂਰਪ ਦੇ ਵਿਚਕਾਰ ਵਸਿਆ ਹੋਇਆ ਇੱਕ ਦੇਸ਼ ਆ। ਤੁਸੀਂ ਇਹ ਸਕਰੀਨਸ਼ਾਟ ਵੀ ਦੇਖ ਰਹੇ ਹੋ ਜਿੱਥੋਂ ਇਹ ਗੱਲ ਵੈਰੀਫਾਈ ਹੁੰਦੀ ਹੈ ਕਿ 16 ਮਾਰਚ 2025 ਨੂੰ ਇਸ ਵਿਅਕਤੀ ਦੇ ਵੱਲੋਂ ਇਹ ਵੀਡੀਓ ਅਪਲੋਡ ਕੀਤੀ ਗਈ ਸੀ। ਪਰ ਇਹਦੇ ਵੱਲੋਂ ਨਾਲ ਕੈਪਸ਼ਨ ਦੇ ਵਿੱਚ ਕੁਝ ਲਿਖਿਆ ਵੀ ਗਿਆ ਹੈ। ਉਸਨੇ ਕੀ ਲਿਖਿਆ ਹੈ, ਇਹ ਵੀ ਤੁਹਾਨੂੰ ਦੱਸ ਦਿੰਨੇ ਆ। ਜਿੰਨਾ ਕਿ ਅਸੀਂ ਗੂਗਲ ਟਰਾਂਸਲੇਟ ਜ਼ਰੀਏ ਇਸ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਆ ਤਾਂ ਇਸ ਦਾ ਜੋ ਮਤਲਬ ਬਣਦਾ ਹੈ, ਉਹ ਬਣਦਾ ਹੈ ਕਿ ਸਮਝਦਾਰ ਬਣੋ, ਉਸ ਨੂੰ ਸਿਗਰਟਨੋਸ਼ੀ ਕਰਨ ਤੇ ਜੁਰਮਾਨਾ ਲਗਾਓ ਜਾਂ ਇਨਾਮ ਦਿਓ ਜੋ ਵੱਖ-ਵੱਖ ਕੀੜੇ ਨਾ ਪੈਣ ਅਤੇ ਨਦੀਨ ਨਾ ਵਧਣ, ਜਿਸ ਦੀ ਨਗਰਪਾਲਿਕਾ ਅਸਲ ਦੇ ਵਿੱਚ ਪਰਵਾਹ ਕਰਦੀ ਆ। ਇਹ ਗੂਗਲ ਟਰਾਂਸਲੇਟ ਜ਼ਰੀਏ ਅਸੀਂ ਉਸ ਕੈਪਸ਼ਨ ਨੂੰ ਟਰਾਂਸਲੇਟ ਕੀਤਾ ਹੈ ਜਿਸ ਦਾ ਇਹ ਮਤਲਬ ਬਣਦਾ ਹੈ। ਪਰ ਪੰਜਾਬ ਦੇ ਵਿੱਚ ਲੋਕ ਵੱਡੀ ਪੱਧਰ ਤੇ ਤਸਵੀਰ ਨੂੰ ਵਾਇਰਲ ਕਰ ਰਹੇ ਨੇ, ਤਾਂ ਸਵਾਲ ਸਾਡੇ ਦੇ ਉੱਪਰ ਵੀ ਬਣਦਾ ਹੈ, ਅਸੀਂ ਕਿਸੇ ਵੀ ਚੀਜ਼ ਨੂੰ ਸ਼ੇਅਰ ਕਰਨ ਤੋਂ ਪਹਿਲਾਂ ਜ਼ਰੂਰ ਉਸ ਦੀ ਜਾਂਚ ਪੜਤਾਲ ਕਰ ਲਈਏ, ਕਿਉਂਕਿ ਅਸੀਂ ਬੀਤੇ ਇੱਕ ਹਫ਼ਤੇ ਤੋਂ ਲਗਾਤਾਰ ਅਜਿਹੀਆਂ ਟਿੱਪਣੀਆਂ ਕਰ ਰਹੇ ਹਾਂ ਕਿ ਜਿਵੇਂ ਇਹ ਕਿਸੇ ਕਿਸਾਨ ਦੇ ਵੱਲੋਂ ਇੱਕ ਵੱਡਾ ਜੁਰਮ ਕੀਤਾ ਗਿਆ ਹੋਵੇ, ਯਾਨੀ ਕਿ ਇੱਕ ਪੰਜਾਬ ਦੇ ਕਿਸਾਨ ਦੇ ਵੱਲੋਂ ਸੜਕ ਦੀ ਜ਼ਮੀਨ ਨੱਪ ਕੇ ਉੱਥੇ ਖੇਤੀ ਕੀਤੀ ਜਾ ਰਹੀ ਹੈ ਤੇ ਲੋਕ ਭੱਦੀਆਂ ਭੱਦੀਆਂ ਟਿੱਪਣੀਆਂ ਕਰਦੇ ਵੀ ਨਜ਼ਰ ਆਏ ਨੇ। ਤਾਂ ਸਾਡੀ ਇਹੀ ਅਪੀਲ ਹੈ ਕਿ ਤੁਸੀਂ ਕਿਸੇ ਵੀ ਚੀਜ਼ ਨੂੰ ਸ਼ੇਅਰ ਕਰਨ ਤੋਂ ਪਹਿਲਾਂ, ਉਹ ਤਸਵੀਰ ਹੋਵੇ ਜਾਂ ਫਿਰ ਵੀਡੀਓ ਹੋਵੇ, ਉਸ ਦੀ ਜਾਂਚ ਪੜਤਾਲ ਕਰ ਲਓ। ਸਾਂਝਾ ਕਰਨ ਤੋਂ ਪਹਿਲਾਂ ਵਿਊ ਦੇ ਚੱਕਰਾਂ ਦੇ ਵਿੱਚ, ਕਮੈਂਟ ਦੇ ਚੱਕਰਾਂ ਦੇ ਵਿੱਚ ਤੁਸੀਂ ਬੇਵਕੂਫ ਨਾ ਬਣੋ, ਸਗੋਂ ਸਮਝਦਾਰ ਬਣੋ। ਧੰਨਵਾਦ।